ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ ਛੇ ਕੱਟਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਨ੍ਹਾਂ 'ਚ ਤੁਹਾਨੂੰ ਦੋ ਨੀਲੀ ਰਾਵੀ ਮਿਲਣਗੀਆਂ। ਜਿਵੇਂ ਪਹਿਲੇ ਨੰਬਰ ਤੇ ਕੱਟੀ, ਸਿੰਗ ਸੁਣਦੇ ਹੋ, ਅੱਖਾਂ, ਨੈਣ ਸਾਰੇ ਮਤਲਬ niliravi ਦੇ ਜਿਹੜੇ ਲੱਛਣ ਹੈਗੇ, ਕਰੈਕਟਰ ਉਹ ਪੂਰੇ ਕਰਦੀ ਹੈਗੀ। ਦੋ ਨੰਬਰ ਤੇ ਮੀਣੀ ਆ, niliravi ਵਿੱਚ ਪੈਂਦੀ ਆ। ਤਿੰਨ, ਚਾਰ ਤੇ ਪੰਜ ਤੇ ਛੇ, ਇਹ ਚਾਰ ਕੱਟਾਂ ਤੁਹਾਨੂੰ ਮੁਰ੍ਹਾ ਨਸਲ ਵਿੱਚ ਬਹੁਤ ਹੀ ਜ਼ਿਆਦਾ ਸ਼ੌਕੀਨ ਤੇ ਚੰਗੇ ਰਿਕਾਰਡ ਦੇ ਕੱਟਾਂ ਡੇਅਰੀ ਨਾਲ ਆਪਾਂ ਕਹਿ ਸਕਦਾ। ਬਾਈ ਕਹਿੰਦਾ ਡੇਅਰੀ ਚ ਕੱਟਣ ਲੈ ਕੇ ਜੀ। ਮੈਂ ਦੇਖੋ ਕੱਟੀ ਜੈਡ ਬਲੈਕ ਹੈ। ਤੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਥਣਾਂ ਦੀ ਜਿਹੜੀ ਬਣਤਰ ਉਹ ਚੈੱਕ ਕਰ ਲਓ ਨਾ। ਤੇ ਬਹੁਤ ਹੀ ਜ਼ਿਆਦਾ ਸ਼ੌਕੀਨ ਕੱਟੀ ਹੈਗੀ। ਕਿਸੇ ਭਰਾ ਨੇ ਬਰੀਡ ਤੇ ਮਤਲਬ ਚੰਗੇ ਪਸ਼ੂ ਮੈਂ ਕਹਿਣ ਦਾ ਭਾਵ ਸਾਂਭਣ ਦੀ ਕੋਸ਼ਿਸ਼ ਕਰਨੀ ਆ, ਸਾਂਭਣੇ ਨਾ, ਤਾਂ ਬਾਈ ਇਹਨਾਂ ਵਾਸਤੇ ਆ ਦੋ ਤਿੰਨ ਜਿਹੜੇ ਮਗਰਿਆਂ ਕੱਟੀਆਂ, ਇਹ ਪੂਰਾ ਸ਼ੌਕੀਨ ਨਹੀਂ ਆ ਤੇ ਇਹਨਾਂ ਤੇ ਬਾਈ ਮਤਲਬ ਗੱਲਬਾਤ ਕਰ ਲੂਗਾ। ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਜਗਸੀਰ ਆ ਬਈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ।
ਠੀਕ ਹੈ ਜੀ। ਟੋਟਲ ਛੇ ਕੱਟੀਆਂ, ਕਿੱਧਰੋਂ ਸਟਾਰਟ ਕਰ ਲਈਏ?
ਛੇ ਵੀਰੇ। ਵੀ ਡੈਰੀ ਵਾਲੇ ਤੋਂ ਸਟਾਰਟ ਕਰ ਵੀਰੇ।
ਛੋਟੀ ਦੀ ਕਰ ਲਈਏ।
ਹਾਂਜੀ
ਜਿਵੇਂ ਪਹਿਲੇ ਨੰਬਰ ਤੇ ਕੱਟੀ, ਮੈਂ ਥਣ ਤਾਂ ਦਿਖਾ ਦੇਵਾਂ ਕੱਟੀ ਪਹਿਲੀ ਨਾ, ਤੇ ਦੁਬਾਰਾ ਫੇਰ ਲਈ ਇੱਕ ਮਿੱਤਰ ਦਿਖਾ ਦਿੰਦੇ ਆਪਾਂ।
ਹਾਂਜੀ, ਦੁਬਾਰਾ ਵੀ ਦਿਖਾ ਦੇ ਭਰਾ।
ਤੇ ਪੂਛ ਬਿਲਕੁਲ ਜੈਡ ਬਲੈਕ ਹੈਗੀ ਨਾ।
ਜੈਡ ਬਲੈਕ ਵੀਰੇ।
ਕਿੰਨੀ ਕੁ ਉਮਰ ਲੈ ਖੋਲ ਕੇ ਨਾਲ ਦੇ ਤੋਰ ਦੀ ਕੱਟੀ ਆਪਾਂ।
ਇਹ ਬਾਈ ਗਿਆਰਾਂ ਕੁ ਮਹੀਨਿਆਂ ਦੀ ਕੱਟੀ ਆ, ਕੱਚੀ ਕੱਟੀ ਆ, ਕੱਦ ਕਾਠ ਬਹੁਤ ਚੰਗਾ ਬਣੂ।
ਹਾਂ ਠੀਕ ਹੈ। ਹੂੰ
ਦੇਖ ਮੈਂ ਕੋਈ ਐ ਨਹੀਂ ਕਹਿ ਕੇ ਦੇਣੀ ਇਹ ਬਜਰੰਗੀ ਲਜਵਾਣੇ ਦੀ ਆ, ਜਿਵੇਂ ਆਪਾਂ ਨੂੰ ਜਿਹੜੀ ਚੀਜ਼ ਹੋਊਗੀ ਤਾਂ ਦਵਾਂਗੇ, ਐ ਨਹੀਂ ਦਿੰਦੇ ਆਪਾਂ।
ਸੀਮਨ ਸਮਨ ਕੋਈ ਨਹੀਂ ਕਹਿ ਦੇਣਾਗਾ। ਹੂੰ ਲੈ ਹਾਂ, ਨਾਲ ਹੀ ਕੱਢ ਲਓ ਇਧਰ।
ਇਹ ਡੈਰੀ ਚੋਂ ਕੱਟੀ ਲੈ ਆ ਆਪਾਂ, ਡੈਰੀ ਚੋਂ ਲੈ ਆਏ ਭਰਾਵਾ, ਵੀਡੀਓ ਨਾਲ ਤੈਨੂੰ ਸੈਂਡ ਕਰੂੰ।
ਠੀਕ ਹੈ। ਬਾਕੀ ਆਹ ਤਿੰਨ ਕੱਟੀਆਂ ਜਿਹੜੇ ਬਾਈ ਕਹਿੰਦਾ ਡੇਅਰੀ ਖਰੀਦ, ਆਪਾਂ ਤੁਹਾਨੂੰ ਵੀਡੀਓ ਨਾਲ ਲਾ ਦਿਆਂ। ਬਾਈ ਨੇ ਜਿਹੜੀ ਵੀਡੀਓ ਲੈ ਕੇ ਦਿੱਤੀ ਆਪਾਂ ਨਾਲ ਤਿੰਨਾਂ ਕੱਟੀਆਂ ਦੀ, ਦੇਖ ਸਕਦੇ ਹੋ ਕੱਟੀ
ਹਾਂਜੀ, ਆਪਾਂ ਵਿਦ ਪ੍ਰੂਫ ਲਿਆਉਣੇ ਰੱਖੇ ਚੀਜ਼ਾਂ, ਐ ਨਹੀਂ ਆਪਾਂ ਗੱਲਾਂ ਵੀ ਹਾਂ ਬਾਈ ਕਹਿ ਤਾ।
ਵਧੀਆ ਮੱਝ ਦੀ ਆ।
ਹਾਂਜੀ,
ਬਾਕੀ ਜੇ ਹਾਂ ਕੱਟੀ ਦੇ ਕਰੈਕਟਰ ਨੇ, ਬਰੀਕੀਆਂ ਨੇ ਗੀਆਂ, ਝੋਲੀ ਝਾਲੀ ਦਿਖਾਉਂਦੀ ਆ, ਪਤਾ ਲੱਗ ਹੀ ਜਾਂਦਾ ਵੀ ਇਹ ਮਤਲਬ ਵਧੀਆ ਮੱਝ ਦੀ ਕੱਟੀ ਹੋਣੀ ਆ, ਵਧੀਆ ਕਿਸੇ ਪਿਓ ਦੀ ਹੋਣੀ ਅੱਗੇ।
ਜਾਤ ਤੇ ਕੁਆਲਿਟੀ ਬਹੁਤ ਹੈ ਇਹਦੇ ਚ।
ਹਾਂ ਲਗਭਗ ਬਸ ਸਾਲ ਤੋਂ ਘੱਟ ਹੀ ਹੈਗੀ, ਮਹੀਨਾ ਦੋ ਮਹੀਨੇ, ਮਹੀਨਾ ਕਾ ਬਿਲਕੁਲ ਗਿਆਰਾਂ ਕੁ ਮਹੀਨੇ ਬਾਈ ਕਹਿੰਦੇ ਕੱਟੀ ਆ।
ਹਾਂ ਹਾਂ, ਕੱਚੀ ਕੱਚੀ ਕੱਟੀ ਆ ਜਮਾ।
ਜਿਹੜੀ ਮੇਨ ਗੱਲ ਥਾਂ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ, ਬਹੁਤ ਹੀ ਜ਼ਿਆਦਾ ਸ਼ੌਕੀਨ ਆ ਥਾਂ ਦੀ ਝੋਲੀ।
ਥਣ ਤਾਂ ਰੱਖੇ ਤਾਂ ਦੇਖੇ ਨਹੀਂ ਹੋਣੇ,
ਹਾਂ ਬਹੁਤ ਜ਼ਿਆਦਾ ਚੰਗੀ ਕਰਮ ਵਾਲੀ, ਵੱਡੀ ਹੋ ਕੇ ਤਿਆਰ ਹੋਊਗੀ।
ਦੋ ਸਾਲਾਂ ਦੀ ਕੱਟੀ ਦੇ ਥਣ ਨਹੀਂ ਇਹੋ ਜਿਹੇ ਦੇਖੇ ਹੋਣੇ ਤੂੰ।
ਹਾਂ ਬਾਕੀ ਸਿੰਗ ਸੁੰਗ ਤੁਹਾਨੂੰ ਮੂੰਹ ਦਿਖਾ ਦੇਣਾ ਕੱਟੀ ਦਾ। ਆ ਇੱਥੋਂ ਦੇ ਲਓ ਮਾਂਦਰਾ।
ਬੜਾ ਸੋਹਣਾ ਮੂੰਹ ਆ ਬਾਈ, ਫੇਸ ਫੂਸ ਦੇਖ ਯਾਰ ਕਿੰਨਾ ਪਿਆਰਾ ਬਾਈ ਯਾਰ, ਹਨਾ ਕਿੰਨੀ ਚੰਗ ਕੁਆਲਿਟੀ ਤਾਂ ਨਾ ਐਂ ਸ਼ੋਅ ਹੁੰਦੀ ਆ, ਛੋਟੇ ਬੱਚੇ ਤੋਂ ਸਟਾਰਟਿੰਗ ਹੁੰਦੀ ਆ।
ਹੂੰ ਸਹੀ ਗੱਲ ਹੈ ਨਾ, ਚੰਗੀ ਕੱਟੀ। ਹਾਂ ਮੁੱਲ ਵੀਰੇ ਫਿਰ ਇਹਨਾਂ ਦੇ ਮੁੱਲ
ਮੁੱਲ ਵੀਰੇ ਆਪਾਂ ਫੋਨ ਤੇ ਕਰਾਂਗੇ ਸਾਰੀਆਂ ਦੇ ਬਾਈ ਜੀ।
ਸਾਰਿਆਂ ਦੇ। ਤੇ ਆਹ ਦੋ ਨੰਬਰ ਵਾਲੀ ਕੱਟੀ ਇਹ ਵੀ ਡੇਅਰੀ ਦੀ ਆ।
ਇਹ ਵੀ ਡੇਅਰੀ ਵਾਲੀ ਆ,
ਇੱਕ ਤੁਹਾਨੂੰ ਮੈਂ ਦੱਸਦਾ ਭਰਾ, ਡੇਅਰੀ ਦੀ ਪਛਾਣ ਕੀ ਹੁੰਦੀ ਹੈ ਵੀ ਆਹ ਜਿਹੜਾ ਚਿੱਟਾਪਣ ਹੁੰਦਾ ਇਹ ਮੰਨ ਕੇ ਵੀ ਪਸ਼ੂ ਇੱਕ ਥਾਂ ਤੇ ਖੜੇ, ਮਤਲਬ ਸ਼ੈੱਡ ਦੇ ਥੱਲੇ ਖੜੇ ਹੁੰਦੇ ਹੈਗੇ ਤੇ ਮਤਲਬ ਧੁੱਪ ਤਾਂ ਮੈਨੂੰ ਘੱਟ ਲੱਗਦੀ ਨਾ। ਤੇ ਆਹ ਕੱਟੀ ਦੇਖੋ, ਥਾਂ ਇਹਦੇ ਵੀ ਚਾਰ ਹੀ ਨਾ, ਸੋਹਣੇ ਗੈਪ ਵਿੱਚ ਲੱਗੇ ਹੋਏ ਹੈਗੇ।
ਤੁਰਿਆ ਵੀ ਨਹੀਂ ਆਉਂਦਾ ਹੁੰਦਾ ਪਹਿਲਾਂ ਤਾਂ। ਹਾਂਜੀ ਹਾਂਜੀ
ਤੇ ਮਤਲਬ ਇਹ ਵੀ ਇੱਕ ਪੂਛ ਕਮਲ ਇੱਕ ਅੱਧਾ ਇੰਚ ਮਸਾਂ ਹੀ ਕਾਲੀ ਆ ਨਾ, ਚਿੱਟੀ ਆ।
ਹਾਂਜੀ ਹਾਂਜੀ, ਇੱਕ ਅੱਧਾ ਇੰਚ ਹੀ ਆ ਇਹ ਬਈ, ਤੇਰਾਂ ਚੌਦਾਂ ਮਹੀਨੇ ਦੀ ਕੱਟੀ।
ਇਹ ਕਿੰਨੀ ਕੁ ਉਮਰ ਦੀ ਆ? ਸਵਾ ਕੁ ਸਾਲ ਦੀ ਹੈਗੀ ਕੱਟੀ ਹੈ, ਵਧੀਆ ਸਮਝ ਬੜੀ ਆ ਨਾ, ਰਾਜੀ ਆ।
ਹਾਂਜੀ ਹਾਂਜੀ, ਪੂਰੀ ਸਮਝ ਰਾਜੀ ਕੱਟੀ ਆ।
ਬਾਕੀ ਇੱਥੋਂ ਤੁਹਾਨੂੰ ਜਿਹੜੀ ਮੇਨ ਗੱਲ ਨਾ, ਕੱਟੀ ਜਿਵੇਂ ਛੋਟੀ ਜੀ ਆ, ਆਹ ਦੁੱਧ ਨਾਲ ਦੇਖੋ ਯਾਰ ਕਿੰਨੀ ਰੱਸਿਆ ਵਰਗੀ ਹੁਣੀ ਲੱਗੀ ਪਈ ਆ ਕਰਮ ਵਾਲੀ ਨੂੰ।
ਹੂੰ
ਬਾਕੀ ਚਿੱਟਾਪਣ ਇਹ ਡੇਅਰੀ ਦੀ ਨਿਸ਼ਾਨੀ ਹੁੰਦੀ। ਬਾਕੀ ਤੁਹਾਨੂੰ ਨਾਲ ਦੀ ਨਾਲ ਜਿਹੜੀ ਲਾਸਟ ਦੀ ਵੀਡੀਓ ਪੂਰੀ ਦੇਖ ਕੇ ਹਟੋਗੇ, ਲਾਸਟ ਦੇ ਉੱਪਰ ਤੁਹਾਨੂੰ ਤਿੰਨਾਂ ਕੱਟਾਂ ਦੀ ਕਲਿੱਪ ਲਾ ਦਿਆਂਗੇ।
ਹਾਂਜੀ, ਲਾ ਜ਼ਰੂਰ ਦਿਓ, ਪਤਾ ਕੀ ਹੈ ਕਿ ਵਿੱਚ
ਹਾਂ ਨਹੀਂ ਲਾ ਦਿਆਂਗੇ ਲਾਸਟ ਬਿਲਕੁਲ, ਜਦੋਂ ਵੀਡੀਓ ਖਤਮ ਹੋਊਗੀ ਉੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਤਿੰਨਾਂ ਕੱਟਾਂ ਦੀ ਕਲਿੱਪ ਤੁਹਾਨੂੰ ਲੱਗ ਜਾਊਗੀ।
ਆਹ ਹੁੰਦਾ ਨਾ ਵਿੱਚ ਭਰਾ, ਤੈਨੂੰ ਪਤਾ ਹੀ ਹੈ ਜਿਵੇਂ ਕੰਮ ਕਰਨ ਵਾਲੇ ਦੇ ਨਾਲ ਲੱਤਾਂ ਖਿੱਚਣ ਵਾਲਾ ਹੁੰਦਾ, ਅਗਲਾ ਕਹਿੰਦਾ ਹੋਣੀਆਂ ਨਹੀਂ ਯਾਰ, ਉਹੀ ਕਹਿ ਦਿੰਦੇ ਆ।
ਹੂੰ ਵੀ ਇੱਥੋਂ ਦਿਖਾ ਦੇ ਮੈਂ ਤੋਰ ਕੇ ਥੋੜਾ ਜਿਹਾ ਧਲਿਆਰੇ ਦੀ ਬੜੀ ਔਲ ਮੰਨਦੀ ਆ।
ਤੇ ਇਹਦੀ ਔਲ ਕਰਦੀ ਆ ਲੱਖੇ, ਡਿੱਗ ਡੁੱਗ ਪੂ, ਸੱਟ ਖਾ ਲੈਂਦਾ ਪਸ਼ੂ ਬਈ।
ਹਾਂ, ਨਹੀਂ ਤੁਹਾਨੂੰ ਤਾਂ ਸਮਾਰ ਕੇ ਨਰਾਲੀ ਕਰਕੇ ਤੋਰ ਕੇ ਦਿਖਾਉਣੀ ਸੀਗੀ, ਪਰ ਲੰਗ ਲੁੰਗ ਵਾਲੀ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਥੋਂ ਬੈਕ ਸਾਈਡ ਤੋਂ ਕੱਟੀ ਦੀ ਬਣਤਰ ਤੇ ਥਣਾ ਥਣੀ ਬਣਤਰ ਤੇ ਸਿੰਗਾ।
ਇਹ ਡੈਰੀ ਚੋਂ ਅੱਜ ਹੀ ਕੱਢੀ ਆ ਯਾਰ, ਬਾਹਰ ਹੀ ਨਹੀਂ ਕੱਢੀਆਂ।
ਹਾਂ, ਮਤਲਬ ਕਿ ਵਿਚਾਰੇ ਅੱਖਾਂ ਜਿੱਥੇ ਖੜਿਆ ਉੱਥੇ ਖੜਿਆ ਸੀ ਨਾ।
ਤੁਰਨਾ ਨਹੀਂ ਆਉਂਦਾ ਨਾ ਪਹਿਲਾਂ ਤਾਂ ਕੱਟੀ ਨੂੰ।
ਹੂੰ, ਸਿੱਧਾ ਨਹੀਂ ਨਾ ਤੁਰਨਾ ਤਾਂ ਹੋਰ ਤਾਂ ਨੇ ਕੀ ਤੁਰਨਾ ਹੈਗਾ। ਤੇ ਬਣਤਰ ਕੱਟੀ ਸੋਹਣੀ, ਲਗਭਗ ਸਵਾ ਕੁ ਸਾਲ ਦੀ ਹੈ, ਪਹਿਲੀ ਕੱਟੀ ਸਾਲ ਦੀ ਆ। ਕੱਟਣਾ ਸੋਹਣਾ। ਤੇ ਅੱਗੇ ਕੀ ਮਿੱਤਰੋ, ਕੱਟੀ ਤਿੰਨ ਨੰਬਰ ਤੇ, ਠੀਕ ਆ, ਤਿੰਨ ਨੰਬਰ ਕੱਟੀ ਦੀ ਸਰੀਰਕ ਬਣਤਰ। ਤੇ ਇੱਥੋਂ ਤੁਹਾਨੂੰ ਪਹਿਲਾਂ ਤਾਂ ਕੱਟੀ ਦੀ ਝੋਲੀ ਦਿਖਾ ਦਾਂਗੇ। ਆਹ ਚੀਜ਼ ਦੇਖੋ, ਕਿਆ ਬਾਤਾਂ ਹੈ ਨਾ, ਬਹੁਤ ਸੋਹਣੇ ਥਣ ਗੈ ਦੇ ਵਿੱਚ ਲੱਗੇ ਵੇ। ਤੇ ਮੱਥਾ ਦੇਖੋ ਕਰਮ ਵਾਲੀ ਦਾ ਕਿੰਨਾ ਚੌੜਾ, ਇੱਥੋਂ ਟੋਆ ਪੂਰਾ ਫੁੱਲ ਪੈਂਦਾ ਜਿਵੇਂ ਹੁਣੀ ਹੈ ਨਾ ਓਏ ਜੱਗੇ।
ਹਾਂਜੀ,
ਇਹ ਕਿੰਨੀ ਕੁ ਉਮਰ ਦੀ ਆ?
ਇਹ ਬਈ ਸੋਲਾਂ ਸਤਾਰਾਂ ਮਹੀਨੇ ਦੀ ਕੱਟੀ ਆ।
ਬਸ ਡੇਢ ਸਾਲ ਦੇ ਘਰਾਂ 'ਚ ਵੜ ਗਈ।
ਹਾਂ, ਡੇਢ ਸਾਲ ਦੇ ਘਰਾਂ 'ਚ।
ਲੈ ਇਹਨੂੰ ਤੋੜ ਦੇ ਜੇ ਤੁਰੂਗੀ। ਮੈਂ ਦੋਨੇ ਤਿੰਨ ਤੰਗ ਕਰਨੇ ਤੁਰਨ ਨੂੰ ਇਹ।
ਇਹ ਤਾਂ ਤੁਰ ਪਈ, ਇਹਦਾ ਕੀ ਕਹਿਣੀ ਆ।
ਬਾਕੀ ਲੈ ਆਹ ਕੱਟੀ ਤੁਹਾਨੂੰ ਉਹਦੇ ਨਾਲ ਦਿਖਾ ਦਿੰਦਾ ਕੱਟੀ ਹੈ ਨਾ। ਆਹ ਦੇਖੋ, ਜਮਾਂ ਰੱਸਿਆਂ ਵਰਗੀਆਂ ਨਾੜਾਂ ਹੋਣੀ ਲੱਗੀਆਂ ਹੋਈਆਂ। ਬਾਕੀ ਮੱਥਾ ਵਿਖਾ ਦੇਖੋ, ਟੋਆ ਦੇਖੋ ਬਹੁਤ ਪੈਂਦਾ।
ਬਰੀਡ ਬਈ ਕੁਆਲਿਟੀ ਨਾਲ ਦੁੱਧ ਵਾਲੀ ਨੂੰ ਪਤਾ ਹੀ।
ਹੂੰ,
ਬਸ ਬਸ,
ਲੈ ਇੱਥੋਂ ਦੇਖੋ ਕੱਟੀ ਦੀ ਖੜਨੀ ਖੋੜਨੀ ਤੇ ਥੋੜਾ ਧਲਿਆਰ ਦਾ ਵਾਲੀ ਫਾਹੇ ਵਾਲਾ ਕੰਮ ਹੀ ਹੋ ਜਾਣਾ ਧਲਿਆਰ ਦਾ ਜਿਹੜਾ ਨਾ।
ਇਹ ਸੰਗਲੀਆਂ ਪਾਈਆਂ ਹੋਈਆਂ ਸੀ ਤੇਰੇ ਸਾਹਮਣੇ, ਲਾਹੇ ਆਈਆਂ।
ਹੂੰ, ਲੈ ਤੋਰੀ ਢਿੱਲੀ ਕਰਕੇ
ਆ ਜਾ ਪੁੱਤ ਖੋਲਦੇ।
ਥੋੜਾ ਜਿਹਾ ਤੁਰਨ ਦੀ ਦਿੱਕਤ ਜ਼ਰੂਰ। ਮੈਂ ਕਿਹਾ ਧਲਿਆਰਾ ਜਦੋਂ ਪਹਿਲੇ ਦਿਨ ਪੈਂਦਾ ਨਾ ਪਸ਼ੂਆਂ ਦੇ ਸੰਗਲ ਲਾ ਕੇ, ਤਾਂ ਉਹਨਾਂ ਨੂੰ ਮੰਨ ਲਓ ਵੀ ਬਹੁਤ ਵੱਡੀ ਦਿੱਕਤ ਆਉਂਦੀ ਕੱਟਾਂ ਨੂੰ। ਤੇ ਬੈਕ ਸਾਈਡ ਤੋਂ ਬਾਅਦ ਕੱਟੀ ਦੀ ਪੁੱਠਾ ਪੱਠਾ ਜਿਹੜਾ ਤੁਹਾਨੂੰ ਫੇਰ ਦਿਖਾ ਦੇਣਾਗਾ, ਠੀਕ ਹੈ, ਤਿੰਨ ਨੰਬਰ ਕੱਟੀ ਦਾ। ਤੇ ਝੋਲੀ ਤੁਹਾਨੂੰ ਜਿਹੜੀ ਮੇਨ ਚੀਜ਼ ਆ ਉਹ ਦੇਖ ਲਓ ਇੱਥੋਂ ਝੋਲੀ ਤੁਸੀਂ, ਥਣ ਚਾਰ ਆ, ਸੋਹਣੇ ਗਾਇ ਵਿੱਚ ਲੱਗੇ ਹੋਏ ਨੇਗੇ। ਤੇ ਬਾਕੀ ਜਿਹੜਾ ਸਾਰਾ ਸਰੀਰ ਸਟਰਕਚਰ ਆ ਤੁਸੀਂ ਉਹ ਨੋਟ ਕਰ ਲਓ। ਅੱਗੇ ਵੀ ਆਪਣੇ ਕੋਲ ਚਾਰ ਨੰਬਰ ਕੱਟੀ ਹੈ ਨਾ, ਕਿੰਨੀ ਕੁ ਉਮਰ ਦੀ ਆ?
ਹਾਂਜੀ ਹਾਂਜੀ, ਇਹ ਵੀ ਸੋਲਾਂ ਸਤਾਰਾਂ ਮਹੀਨੇ ਦੀ ਕੱਟੀ ਆ
ਕੱਦ ਘੱਟ ਇਹਦਾ ਵੀ ਕੱਟੀ ਦਾ ਬਹੁਤ ਸੋਹਣਾ ਨਾ।
ਬਾਈ। ਕੱਦ ਕਾਠੀ ਤੇ ਰਾਜੀ ਕੱਟੀ, ਆਪਾਂ ਕੱਟੀ ਨਹੀਂ ਲਾਉਣੀ ਫਿੱਕੀ ਯਾਰ ਛੇਤੀ ਛੇਤੀ।
ਹੂੰ, ਝੋਲੀ ਦੇਖੋ ਯਾਰ, ਮੇਨ ਜਿਹੜੀ ਮੇਨ ਗੱਲ ਆ ਗਈ, ਥਣ ਤੋਂ ਯਾਰ ਸੋਹਣੇ ਆ ਨਾ, ਬਹੁਤ ਸੋਹਣੇ ਗਾਇ ਵਿੱਚ ਲੱਗੇ ਹੋਏ।
ਹੂੰ
ਇੱਥੋਂ ਸਾਰਾ ਜਿਹੜਾ ਪੁੱਠਾ ਸਰੀਰ ਦਾ ਉਹ ਚੈੱਕ ਕਰੋ। ਚਾਰ ਨੰਬਰ ਕੱਟੀ ਦਾ ਸੋਲਾਂ ਸਤਾਰਾਂ ਕੁ ਮਹੀਨੇ ਕੱਟੀ ਲਗਭਗ ਜੀ, ਠੀਕ ਹੈ।
ਹਾਂਜੀ ਹਾਂਜੀ,
ਲੈ ਮੂੰਹਾਂ ਦਿਖਾਈ ਕੱਟੀ ਦਾ, ਲੈ ਇਹਨੂੰ ਤੋੜ ਕੇ ਦਿਖਾ ਦਈਏ ਆਪਣੇ।
ਇਹਦਾ ਤੋਰ ਕੀ ਦਿਖਾ ਦਾਂਗੇ।
ਇਹ ਤਾਂ ਤੁਰ ਪੂ ਸੌਖੀ, ਇਹਦੇ ਪਹਿਲਾਂ ਦਾ ਪਿਆ ਤੇ ਮੈਨੂੰ ਲੱਗਦਾ ਨਾ।
ਇਹ ਤਾਂ ਇਹਦਾ ਵਧੀਆ ਘਰੋਂ ਆਈ ਵੀ ਆ ਕੱਟੀ। ਇਹ ਜਿਹੜੀ ਪਸ਼ੂ ਖੁੱਲਾ ਰਹਿੰਦਾ ਨਾ, ਜਾਂਦਾ ਆਉਂਦਾ, ਉਹੋ ਜਿਹਾ ਪਸ਼ੂ ਦਾ ਤੁਰ ਪੈਂਦਾ।
ਹੂੰ, ਆਹ ਦੇਖ ਲੈ, ਇਹਨੂੰ ਕੋਈ ਦਿੱਕਤ ਨਹੀਂ ਤੁਰਨ ਚ ਧਲਿਆਰੇ ਦੀ, ਇਹ ਨੀ ਤਕਲੀਫ ਮੰਨਦੀ। ਸੋਹਣੀ ਆ ਕੱਟੀ ਤੇਰੀ ਯਾਰ ਆ ਵੀ,
ਕੱਟੀਆਂ ਦਾ ਬਾਈ ਲੱਖਿਆ ਬਾਹਲੀਆਂ ਦੇਖ ਕੇ ਲਿਆਉਣੀਆਂ ਪੈਂਦੀਆਂ।
ਜਿਵੇਂ ਸੋਲਾਂ ਸਤਾਰਾਂ ਮਹੀਨੇ ਦੀ ਹੈ ਨਾ, ਕੱਦ ਘੱਟ ਬਹੁਤ ਚਾਹੀਏ ਨਾ ਕੱਟੀ ਦੀ।
ਹਾਂਜੀ, ਕੱਦ ਤਾਂ ਤੇਰੇ ਸਾਹਮਣੇ ਆ, ਦੇਖ
ਹੂੰ, ਸੋਹਣੀ ਆ ਕੱਟੀ ਬਿਲਕੁਲ।
ਕੱਚੀ ਕੱਚੀ ਕੱਟੀ ਆ ਲੱਖੇ।
ਹਾਂ, ਕੋਈ ਨਹੀਂ ਪਖਰੋਟ ਹੂੰ ਖੜਨੀ ਖੋੜਨੀ ਵੀ।
ਕੱਦ ਕਾਠ ਦੇਖ, ਚੌੜੀ ਦੇਖ, ਚੌੜੀ ਵੀ ਦੇਖ ਲਾ, ਐਡੀ ਛੋਟੀ ਕੱਟੀ ਦੇਖ ਲੈ, ਇੰਨੀ ਚੌੜੀ ਹੈ ਤਾਂ ਚੰਗੇ ਸੀਮਨ ਦੀ ਆ।
ਹੂੰ, ਲਾਈਕ ਸਹੀ ਆ। ਥਾਣ ਤੁਹਾਨੂੰ ਦੁਬਾਰਾ ਫੇਰ ਦਿਖਾ ਦਈਏ ਆਪਾਂ। ਹੂੰ,
ਹੁਣ ਤੂੰ ਐ ਲਾ ਲਾ ਵੀਰੇ, ਕੱਟੀ ਇਹ ਸੀਮਨ ਦੀ ਆ,
ਹਾਂ, ਪਰ ਇਹ ਪਤਾ ਨਹੀਂ ਹੁੰਦਾ ਵੀ ਕਿਹੜੀ ਦੀ ਹੋਣੀ।
ਪਤਾ ਆਪਾਂ ਨੂੰ ਹੈ ਨਹੀਂ। ਦੇਖ ਡੈ ਮੰਨ ਕੇ ਡੈਰੀਆਂ ਵਗੈਰਾ ਚ ਵੀ ਕੱਟੀਆਂ ਇਹੋ ਜਿਹੀਆਂ ਆਉਂਦੀਆਂ ਯਾਰ, ਠੀਕ ਆ ਨਾ।
ਹੂੰ,
ਪਰ ਐ ਆਪਾਂ ਹੁਣ ਐਵੇਂ ਕਹਿ ਦਈਏ ਫਲਾਨੇ ਦੀ, ਜਿੱਥੇ ਆਪਾਂ ਨੂੰ ਪਤਾ ਹੋਊ ਉੱਥੇ ਆਪਾਂ ਕਹਿ ਸਕਦੇ ਹਾਂ।
ਉੱਥੇ ਕਹਿ ਸਕਦੇ ਆਂਗੇ। ਪਹਿਲਾਂ ਤਿੰਨ ਕੱਟੀਆਂ, ਪਹਿਲਾਂ ਤਿੰਨ ਕੱਟ ਡੇਅਰੀ ਦੀਆਂ ਨੇਗੀਆਂ ਦੱਸੀ ਜਾਂਦੇ, ਜਿਨ੍ਹਾਂ ਦੇ ਮਤਲਬ ਚਿੱਟੇਪਣ ਵੀ ਹੈ, ਤੁਰਦਾ ਵੀ ਹੈ ਨਹੀਂ ਸਿੱਧੀਆਂ।
ਹੁਣ ਵਿੱਚ ਭਰਾ ਹਾਂਜੀ ਆਪਣੀਆਂ ਤਿੰਨ ਹੈਗੀਆਂ। ਇਹ ਆਪਣਾ ਮਿੱਤਰ ਮਨ ਵਪਾਰ ਕਰਦਾ, ਉਹਦੇ ਤੋਂ ਲਿਆਤੀ ਆ, ਉਹ ਵੀ ਮੰਨ ਕੇ ਡੈਰੀਆਂ ਚੋਂ ਲੈਂਦਾ।
ਠੀਕ ਆ,
ਆਪਾਂ ਨੂੰ ਦੇਖ ਪਤਾ ਨਹੀਂ, ਦੇਖ ਮੈਂ ਤੈਨੂੰ ਐਵੇਂ ਕਹਿ ਕੇ ਦੇ ਦਾਂ ਹਨਾ।
ਆਹ ਤਿੰਨੇ ਦੇ ਆਪਣੇ ਕੋਲ ਵੀਡੀਓ ਹੈਗੀ ਆ।
ਇਹ ਆਪਾਂ ਨੇ ਤਿੰਨਾਂ ਦਾ ਪ੍ਰੂਫ ਆ ਆਪਣੇ ਕੋਲ ਵਿਦ।
ਹੂੰ, ਅੱਗੇ ਵੀ ਆਪਣੇ ਕੋਲ ਚਾਰ ਨੰਬਰ ਕੱਟੀ।
ਝੋਲੀ ਝਾਲੀ ਦੇਖੋ ਕੱਟੀ ਚਾਰ ਨੰਬਰ ਦੀ, ਬਹੁਤ ਸੋਹਣੀ, ਥੱਲਿਓ ਸਾਫ ਸੁਥਰੀ ਆ। ਇਹ ਮੀਣੀ ਆ ਗਈ ਨਾ, ਕਰੈਕਟਰ ਨੀਲੀ ਰਾਵੀ ਵਾਲੀ ਆ ਗਈ ਕੁਛ ਕੁਛ ਹਨਾ, ਰੰਗ ਵੰਨ ਚਮਕ ਦਮਕ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਕਿੰਨੀ ਕੁ ਉਮਰ ਦੀ ਮੀਣੀ ਵੀਰੇ?
ਇਹ ਵੀ ਬਾਈ ਯਾਰ ਸੋਲਾਂ ਕੁ ਮਹੀਨੇ ਦੀ ਸਤਾਰਾਂ ਦੀ ਕੱਟੀ ਆ, ਡੇਢ ਸਾਲ ਦੇ ਘਰਾਂ ਚ
ਡੇਢ ਸਾਲ ਦੇ ਕਹਿਣਾ ਚਾਹੀਏ ਵਗ ਜੀ। ਲੈਣ ਤੋੜ ਦੇ ਫਿਰ ਆਪਾਂ ਕੱਟੀ ਨੂੰ, ਕੱਟੀ ਦਾ ਪੁੱਠਾ ਪੱਠਾ ਤੇ
ਮੀਨੀ ਕੱਟੀ ਆ ਲੱਖੇ, ਝੋਲੀ ਝਾਲੀ ਦੀ ਦਿਖਾ ਦੇ, ਠੰਡੀ ਸੀਲ ਕੱਟੀ ਆ, ਠੀਕ ਆ ਨਾ, ਬਲਾਂ ਵਾਲੀ ਝੋਲੀ ਆ, ਪੂਰੀ ਚੰਗੀ ਬਣਨਾ ਨੇ ਕਰਮ ਵਾਲੀ ਨੇ।
ਹੂੰ ਝੋਲੀ ਬੜੀ ਵਾਰ ਹੂੰ ਠੀਕ ਹੈ। ਤੇ ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆਪਾਂ।
ਠੀਕ ਆ, ਕੋਈ ਤੈਨੂੰ ਇਹ ਨਹੀਂ ਕਹਿਣਾ ਮੀਨੀ ਬਲੋਚ ਦੀ ਆ, ਨੀਲੀ ਰਾਵੀ ਮੀਨੀ ਕੱਟੀ ਆ, ਉਹ ਤੂੰ ਆਪਦੀ ਸਮਝ ਹਨਾ, ਬਾਕੀ ਜਿਹੜੇ ਸੱਜਣ ਮਿੱਤਰ ਦੇਖ ਕੇ ਲੈ ਕੇ ਜਾਊ, ਕੱਟੀ ਬਹੁਤ ਚੰਗੀ ਬਣਨਾ।
ਕਿਵੇਂ ਵੀਰੇ? ਠੀਕ ਹੈ। ਹੂੰ ਹੂੰ ਆਉਣ ਵਾਲਾ ਸਮਾਂ ਚੱਲ ਸਾਂਭੂ ਕੋਈ, ਫਿਰ ਮਿਹਨਤ ਅਮਲ ਦਾ ਪਰਮਾਤਮਾ ਮੋੜਦਾ ਹੀ ਹੈਗਾ।
ਹੂੰ ਮਿਹਨਤ ਦਾ ਮੁੱਲ ਮੋੜਨਾ ਹੀ ਮੋੜਨਾ ਕੱਟੀ ਨੇ ਯਾਰ।
ਹੂੰ ਤੇ ਬਿਲਕੁਲ ਉੱਥੇ ਹੀ ਖੜ ਗਈ ਵਿਹੜੇ ਵਿਚਾਲੇ।
ਕਰਮ ਵਾਲੀ ਨੇ ਠੰਡੀ ਲੈ, ਮਾੜਾ ਜਿਹਾ ਹੱਥ ਧਰਿਆ। ਹੂੰ
ਲੈ ਇੱਥੋਂ ਮੱਥਾ ਬਹੁਤ ਦੇਖੋ, ਬਿਲਕੁਲ ਮੀਣੀ ਆ ਗਈ ਤੇ ਅੱਖਾਂ 'ਚ ਗੁਲਾਬੀਪਣ ਹੈਗਾ, ਬਾਕੀ ਜਿਹੜਾ ਪੂਰਾ ਪਾ ਕੇ ਇਹਦੀ ਮਣਕਣੀ ਅੱਖਾਂ ਗੁਲਾਬੀ, ਗੁਲਾਬੀ ਅੱਖ ਨਹੀਂ ਹੈ, ਘੇਰੇ ਗੁਲਾਬੀ ਜ਼ਰੂਰ ਹੈਗੇ ਹੈਗੇ।
ਹਾਂਜੀ ਹਾਂਜੀ ਹਾਂਜੀ
ਤੇ ਲਗਭਗ ਡੇਢ ਕੁ ਸਾਲ ਦੀ ਕੱਟੀ ਆ ਗਈ ਮੀਣੀ। ਤੇ ਪੈਰ ਪੂ ਜਿਹੜੇ ਚਿੱਟੇ ਆ, ਮੱਥਾ ਚਿੱਟਾ, ਇਹ ਨੀਲੀ ਰਾਵੀ ਦੇ ਲੱਛਣ ਜਿਹੇ ਦਿਖਾ ਦਿੰਦੀ ਹੈ ਮਾੜੇ ਮੋਟੇ ਜਿਹੇ।
ਹਾਂਜੀ
ਤੇ ਬਾਕੀ ਜਿਹੜਾ ਭਰਾ ਖਰੀਦੂ ਉਹਦੀ ਸਮਝ ਆ ਵੀ ਕਿਸੇ ਨੇ ਕੀ ਸਮਝਣਾ, ਸਮਝ ਠੀਕ ਹੈ।
ਹਾਂਜੀ ਹਾਂਜੀ ਸਮਝ ਭਰਾ ਸਮਝ।
ਤੇ ਬਾਕੀ ਆਹ ਕੱਟਾ ਤੁਹਾਨੂੰ ਨਾਲ ਦੀ ਨਾਲ ਫੇਰ ਨਿਗਾਹ ਮਰਵਾਈ ਜਾਂਦਾ ਮੈਂ। ਕੱਟਿਆਂ ਬੜੀਆਂ ਸ਼ੌਕੀਨਾਂ ਬਾਈ ਕੋਲ ਅੱਜ ਦੀ ਘੜੀ ਚ। ਤੇ ਛੇ ਨੰਬਰ ਤੇ ਆਈ ਆਪਣੇ ਕੋਲੇ ਨੀਲੀ ਰਾਵੀ ਚ ਨਾ।
ਆਪਣੇ ਕੋਲ ਕੋਈ ਬਾਰਡਰ ਬੈਲਟ ਨਹੀਂ ਆਉਂਦੀ।
ਇਹ ਕਿੰਨੀ ਉਮਰ ਦੀ ਆ?
ਇਹ ਬਈ ਯਾਰ ਸਵਾ ਸਾਲ ਤੋਂ ਉੱਪਰ ਹੀ ਹੋਊ ਯਾਰ, ਡੇਢ ਸਾਲ ਦੇ ਨੇੜੇ ਹੈਗੀ ਆ ਕੱਟੀ ਮੈਂ।
ਡੇਢ ਸਾਲ ਦੇ ਕੱਟੀ ਹੈਗੀ ਆ।
ਹਾਂ,
ਸਿੰਗ ਦਿਖਾ ਲੈ ਪਾ ਕੱਟੀ ਦੇ, ਸਿੰਘ ਦੇਖੋ ਜਿਵੇਂ ਨਿੱਕੀ ਜਿਹਾ ਕੱਟੀ ਨਾ, ਤੇ ਅੱਖਾਂ ਦੇਖੋ ਬਿਲਕੁਲ ਗੁਲਾਬੀ ਆ, ਘੇਰੇ ਨੀਲੀਆਂ ਆ ਅੱਖਾਂ ਤੇ ਬਿਲਕੁਲ ਰਿੰਗ ਸਿੰਗ ਆ।
ਸਿੰਘ ਸੁੰਗਾ ਰਿੰਗ ਸਿੰਘ ਲੱਗੇ ਲੱਖੇ।
ਤੇ ਫੇਸ ਕੁਆਲਿਟੀ ਦੇਖੋ, ਬਾਕੀ ਮੱਥਾ ਟੋਆ ਟੋਆ ਦੇਖੋ ਜਰਾ ਨਾ, ਜੀਭ ਵੀ ਗੁਲਾਬੀ ਦਿਖਾਤੀ ਕਰਮ ਵਾਲੀ, ਨੱਕ ਵੀ ਗੁਲਾਬੀ, ਚਾਰੇ ਪੈਰ ਚਿੱਟੇ।
ਹਾਂਜੀ, ਪੂਰੀ ਸੋਹਣੀ ਕੱਟੀ ਹੈ, ਜੀਭ ਵੀ ਗੁਲਾਬੀ ਹੈ। ਦੇਖ ਜੀਭ ਤੈਨੂੰ ਆਪ ਦਿਖਾ ਦੀ ਲੱਖਿਆ, ਕਹਿੰਦੀ ਫੇਰ ਤੂੰ ਕਹਦੇ ਲਾਂਭਾ ਦੇ ਦੇਗਾ,
ਹਾਂ ਤੇ ਬਾਕੀ ਸੂਤ ਨਿਸ਼ਾਨ ਆ ਗਿਆ ਨਾ। ਤੇ ਰੋਕੀ ਵੀਰੇ ਮਰੀ ਝੋਲੀ ਤੁਹਾਨੂੰ ਦਿਖਾ ਦੂਗੀ।
ਝੋਲੀ ਝਾਲੀ ਦੇ ਦੇ ਬਸ ਪੁੱਤ ਦਿਖਾ ਦੇ। ਕਈ ਵਾਰ ਭਾਗ ਫਾਰਮ ਵਾਲਾ ਗੁੱਸਾ ਕਰ ਜੂ ਵੀ ਮੈਨੂੰ ਦਿਖਾਇਆ ਨਹੀਂ ਇਹਨੇ ਲੇਵਾ।
ਲੈ ਇੱਥੋਂ ਥਾਣ ਦੇ ਲਓ ਕੱਟੀ ਦੇ, ਸੋਹਣੇ ਆ ਗਏ।
ਹੂੰ
ਇੱਥੋਂ ਪੁੱਠਾ ਫਟਾ ਕੱਟੀ ਦਾ, ਲਗਭਗ ਡੇਢ ਕੁ ਸਾਲ ਦੀ ਹੈਗੀ। ਤੇ ਇੱਥੋਂ ਮੂੰਹਾਂ ਦੇਖੋ।
ਕੱਟੀ ਗੁਣਾਂ ਦੀ ਪੁਤਲੀ ਆ।
ਹੂੰ ਬਾਹਰ ਤੁਹਾਨੂੰ ਤੋੜ ਕੇ ਦਿਖਾ ਦੇਣਾ ਬਲੇ ਆ ਕੇ।
ਅਸਲ 'ਚ ਨਾ ਇਹਨੇ ਨੀਲੀ ਰਾਵੀ ਉਹ ਚੀਜ਼ ਬਣਨਾ ਇਹਨੇ,
ਹੂੰ ਕਿਵੇਂ?
ਜਿਵੇਂ ਨੀਲੀ ਰਾਵੀ ਜਿਵੇਂ ਕਹਿੰਦਾ ਬਾਰਡਰ ਬੈਲਟ ਦੀ ਕੱਟੀ ਗਿਆ, ਆਪਣੇ ਕੋਲ ਬਾਰਡਰ ਬੈਲਟ ਨਹੀਂ, ਆਪਣੇ ਕੋਲ ਪੰਜਾਬ ਦੀਆਂ ਕੱਟੀਆਂ ਹੁੰਦੀਆਂ, ਕੋਈ ਹਰਿਆਣੇ ਦੀ ਕੱਟੀ ਨਹੀਂ ਹੁੰਦੀ ਆਪਣੇ ਕੋਲੇ।
ਹਾਂ ਠੀਕ ਹੈ। ਅੱਛਾ ਠੀਕ ਹੈ। ਲੈ ਵੀਰ ਕਹਿੰਦਾ ਨਾ ਕੋਈ ਬਾਰਡਰ ਦੀ ਬੈਲਟ ਦੀ ਤੇ ਨਾ ਕੋਈ ਬਾਹਰਲੇ ਸਟੇਟ ਦੀ ਆ, ਸਿਰਫ ਪੰਜਾਬ ਦੀ ਹੈਗੀ।
ਮੇਰੇ ਨਾ ਇੱਕ ਬੇਨਤੀ ਹੈ ਤੁਹਾਨੂੰ ਭਰਾਵਾ, ਮੇਰੇ ਤੇ ਜਿਵੇਂ ਹੁਣ ਕੰਟੈਂਟ ਲਾਉਣਾ ਹੁੰਦਾ, ਮੇਰੇ ਵਾਲੇ ਤੇ ਪੰਜਾਬ ਦੀਆਂ ਲਿਖਦੇ ਕਰ, ਆਪਾਂ ਤਾਂ ਪੰਜਾਬ ਦਾ ਹੀ ਖਾਂਦੇ ਆ, ਪੰਜਾਬ ਨੂੰ ਹੀ ਕਰਨਾ, ਆਪਾਂ ਪੰਜਾਬ ਨੂੰ ਹੀ ਅੱਗੇ ਲਿਆਉਣਾ।
ਠੀਕ ਹੈ। ਹੂੰ ਇੱਕ ਗੱਲ ਤਾਂ ਹੈਗੀ ਆ, ਜੇ ਮਤਲਬ ਵੇਚਣ ਦੀ ਗੱਲ ਵੱਖਰੀ ਹੈ, ਜੇ ਵੈਸੀ ਮੁਰ੍ਹਾ ਦੀ ਗੱਲ ਕਰੇ ਤਾਂ ਤਾਂ ਹਰਿਆਣੇ ਦਾ ਨਾਮ ਨਾਮ ਮੂਹਰੇ ਕਰ ਦਿੰਦਾ ਵੀ ਹਰਿਆਣੇ ਦੀਆਂ ਮੱਝਾਂ ਚੰਗੀਆਂ। ਜੇ ਨੀਲੀ ਰਾਵੀ ਚ ਕਰੇ ਫੇਰ ਪਾਕਿਸਤਾਨ ਦਾ ਨਾਮ ਲੈ ਦਿੰਦੇ ਹੈਗੇ ਵੀ ਆਪਣਾ ਪੰਜਾਬ ਤੱਕ ਵਿੱਚ ਹੀ ਡੋਬਤ ਆਪਾਂ।
ਹਾਂਜੀ ਹਾਂ, ਆਪਣਾ ਪੰਜਾਬ ਤਾਂ ਫਿਰ ਆਪਾਂ ਜਿੱਥੋਂ ਖਾਂਦੇ ਆ ਉਹਦਾ।
ਹਾਲਾਂਕਿ ਹਾਲਾਂਕਿ ਮੁਰ੍ਹਾ ਨਸਲ ਦੀਆਂ ਮੱਝਾਂ ਪੰਜਾਬ 'ਚ ਬਹੁਤ ਚੰਗੀਆਂ ਆਪਾਂ, ਨੀਲੀ ਰਾਵੀ ਨਸਲ ਬਹੁਤ ਚੰਗੀ ਪਈ ਆਪਣੇ ਪੰਜਾਬ 'ਚ।
ਬਾਈ ਆਪਣੇ ਪੰਜਾਬ ਨੂੰ ਲੋਕਾਂ ਨੇ ਜ਼ੀਰੋ ਕਰਤਾ, ਪਰ ਤੈਨੂੰ ਮੈਂ ਜਿੰਨੀਆਂ ਵੀਡੀਓ ਪਾਉਂ ਭਰਾਵਾ ਪੰਜਾਬ ਦੀਆਂ ਕਹਿ ਕੇ ਪਾਉਂ,
ਹੂੰ ਹੂੰ ਠੀਕ ਹੈ।
ਤੇ ਲੈ ਬਾਕੀ ਹੁਣ ਤੁਹਾਨੂੰ
ਜਿਹੜੇ ਮੁਲਕ ਦਾ ਖਾਈਏ ਕਹਿੰਦਾ ਉਹਦਾ ਬੁਰਾ ਨਹੀਂ ਮੰਗੀਦਾ।
ਹਾਂ,
ਆਪਾਂ ਪੰਜਾਬ ਦਾ ਖਾਂਦੇ ਆ ਭਰਾਵਾ, ਪੰਜਾਬ ਦੀਆਂ ਹੀ ਕੱਟੀਆਂ।
ਠੀਕ ਹੈ। ਲੈ ਛੇ ਕੱਟੀਆਂ ਬਾਈ ਕੋਲੇ, ਤੇ ਇਦੋਂ ਬਾਅਦ ਜਿਹੜੀ ਪਹਿਲਾਂ ਤਿੰਨ ਕੱਟੀਆਂ ਡੇਅਰੀ ਚ ਬਾਈ ਨੇ ਲੈਤੇ, ਉਹਦੀ ਕਲਿੱਪ ਤੁਹਾਨੂੰ ਇਦੋਂ ਬਾਅਦ ਹੁਣ ਚੱਲ ਪਊਗੀ। ਤੇ ਬਾਕੀ ਬਾਈ ਨਾਲ ਕਰ ਲਿਓ ਸੰਪਰਕ, ਸਤਾਨਵੇਂ ਸੱਤ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਦਾ ਸੰਪਰਕ ਨੰਬਰ ਹੈ।
ਹਾਂਜੀ ਵੀਰੇ,
ਸੋ ਵੀਡੀਓ ਗੌਰ ਨਾਲ ਦੇਖ ਕੇ ਫੇਰ ਬਾਈ ਨਾਲ ਸੰਪਰਕ ਕਰਿਓ। ਧੰਨਵਾਦ ਜੀ।
ਧੰਨਵਾਦ ਜੀ।